ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੁਸੀਂ ਵੇਖ ਰਹੇ ਹੋ ਚੈਨਲ Nagra rishte junction. Screen ਤੇ WhatsApp number 8968144273 ਚੱਲ ਰਿਹਾ ਜੀ। ਤੁਸੀਂ ਆਪਣੀ ਐਡ ਇਸ ਨੰਬਰ ਤੇ ਭੇਜੋ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਆ। ਸਾਡੀ ਵੀਡੀਓ ਦੇ ਵਿੱਚ ਕੁੜੀਆਂ ਤੇ ਮੁੰਡਿਆਂ ਦੇ ਰਲਵੇਂ ਮਿਲਵੇਂ ਰਿਸ਼ਤੇ ਹੁੰਦੇ ਹਨ, ਸੋ ਕਿਰਪਾ ਕਰਕੇ ਵੀਡੀਓ ਨੂੰ ਜ਼ਰੂਰ ਐਂਡ ਤੱਕ ਵੇਖਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਇੱਕ ਆਪ ਜੀ ਨੂੰ ਬੇਨਤੀ ਆ ਵੀ ਸਾਡੇ ਕੋਲੇ ਕਾਲ ਦਿਨੇ ਕਰਨ ਦਾ ਟਾਈਮ ਨਹੀਂ, ਨਾ ਸੁਣਨ ਦਾ ਟਾਈਮ ਆ। ਸੋ ਕਿਰਪਾ ਕਰਕੇ ਜਿਹੜੇ ਵੀਰ ਨੇ, ਭੈਣ ਨੇ ਕੋਈ ਕਾਲ ਕਰਨੀ ਆ, ਸ਼ਾਮ ਨੂੰ 8 ਤੋਂ 9 ਕਰ ਸਕਦੇ ਨੇ ਜੀ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਆ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਸਾਡੇ ਕੋਲੇ ਜੋ ਡਾਟਾ ਆਇਆ ਸੀ ਤੁਹਾਡੇ ਸਾਹਮਣੇ ਰੱਖਤਾ, ਉਹ ਠੀਕ ਆ ਜਾਂ ਗਲਤ ਆ, ਸਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਇਸ ਲਈ ਰਿਸ਼ਤੇ ਦੀ ਗੱਲ ਅੱਗੇ ਤੋਰਨ ਤੋਂ ਪਹਿਲਾਂ ਆਪਣੇ ਤੌਰ ਤੇ ਪੂਰੀ ਘੋਖ ਪੜਤਾਲ ਕੀਤੀ ਜਾਵੇ।
ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜੱਟ ਸਿੱਖ ਲੜਕੀ, ਬਠਿੰਡਾ ਏਰੀਆ, ਜਨਮ 1996, ਕੱਦ 5 ਫੁੱਟ 5 inch, study master degree cosmetology Orion International Academy ਅਤੇ ਸੈਲੂਨ ਦੇ ਵਿੱਚ ਤੋਂ ਪ੍ਰਾਪਤ ਕੀਤੀ ਹੈ। 5 ਸਾਲ ਦਾ ਇਹਨਾਂ ਦਾ ਤਜਰਬਾ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਲੜਕਾ ਪੀਆਰ ਕੈਨੇਡਾ ਜਾਂ ਆਸਟ੍ਰੇਲੀਆ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਕੈਨੇਡਾ ਤੋਂ। ਖੱਤਰੀ ਸਿੱਖ ਲੜਕਾ ਬੇਦੀ, ਪੀਆਰ ਕੈਨੇਡਾ, ਜਮਨਾ ਨਗਰ ਹਰਿਆਣੇ ਤੋਂ, 1994 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, MCom CA 1 group clear, MCom ਕੀਤੀ ਹੋਈ ਹੈ, ਸੀਏ ਦਾ ਇੱਕ group clear, Diploma of Business Administration from Canada। ਦੋ ਭੈਣਾਂ ਮੈਰਿਡ, ਇੱਕ ਕੈਨੇਡਾ, ਦੂਸਰੀ ਬਿਆਸ ਪੰਜਾਬ। Job supervisor with Garda World Oil Gas Company, Canada। ਬਤੌਰ ਸੁਪਰਵਾਈਜ਼ਰ ਇਹ ਜੌਬ ਕਰਦੇ ਨੇ ਕੈਨੇਡਾ ਵਿਖੇ ਕੰਪਨੀ ਦੇ ਵਿੱਚ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਪੰਜਾਬ ਦੀ ਪੜ੍ਹੀ ਲਿਖੀ ਅਤੇ ਸੰਸਕਾਰੀ ਲੜਕੀ ਦੀ ਜ਼ਰੂਰਤ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਇਹ ਹੈਗਾ ਆਸਟ੍ਰੇਲੀਆ ਤੋਂ। ਤੇਜਿੰਦਰ ਸਿੰਘ, ਜੱਟ ਸਿੱਖ ਲੜਕਾ, ਸੰਧੂ ਗੋਤ, PR Australia, 1995 date of birth, 170 centimetre ਇਹਨਾਂ ਦਾ ਕੱਦ ਹੈ ਜੀ। ਬੀਟੈਕ ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਜੌਬ ਕਰਦੇ ਨੇ ਸਿਕਿਉਰਿਟੀ ਸੁਪਰਵਾਈਜ਼ਰ ਆਸਟ੍ਰੇਲੀਆ ਵਿਖੇ। ਭਰਾ ਆਸਟ੍ਰੇਲੀਆ, ਭੈਣ ਗਵਰਨਮੈਂਟ ਟੀਚਰ ਦਿੱਲੀ।
ਰਿਕੁਆਇਰਮੈਂਟ ਸੁਣੋ। Need well qualified and beautiful girl, prefer Australia, any states. ਲੜਕੀ ਆਸਟ੍ਰੇਲੀਆ ਤੋਂ ਹੋਵੇ, ਕਿਸੇ ਵੀ ਸਟੇਟਸ ਤੋਂ ਹੋਵੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਖੱਤਰੀ ਸਿੱਖ ਲੜਕਾ, ਸੋਢੀ ਵੈਸ਼ਨੂ, ਲੁਧਿਆਣਾ area, 1994 date of birth, 5 foot 8 inch ਕੱਦ, ਸਰਕਾਰੀ ਜੌਬ ਕਰਦੇ ਨੇ, ਡੀਸੀ ਰੇਟ ਤੇ ਬੇਟਾ ਇਹ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ ਰਾਮਦਾਸੀਆ ਸਿੱਖ ਲੜਕੀ, ਬਰਨਾਲਾ area, 1994 date of birth, 10+2 qualification ਆ। ਕੱਪੜੇ ਦੀ ਸਿਲਾਈ ਅਤੇ ਕਢਾਈ ਵਗੈਰਾ ਦਾ ਸਾਰਾ ਘਰ ਦੇ ਕੰਮ ਇਹ ਲੜਕੀ ਜਾਣਦੀ ਆ। ਇਹਨਾਂ ਦੀ ਇੱਕੋ ਇੱਕ ਰਿਕੁਆਇਰਮੈਂਟ ਆ ਵੀ ਲੜਕਾ ਇੰਡੀਅਨ ਆਰਮੀ ਦੇ ਵਿੱਚ ਜੌਬ ਕਰਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਇਹ ਹੈਗਾ ਜੀ ਕੈਨੇਡਾ ਤੋਂ, ਸੈਣੀ ਸਿੱਖ ਲੜਕੀ, ਕੈਨੇਡਾ ਵਰਕ ਪਰਮਿਟ ਤੇ, ਜਲੰਧਰ area, 1998 date of birth, 5 foot 4 inch ਕੱਦ, ਬੀਕਾਮ ਇੰਡੀਆ ਤੋਂ ਕੀਤੀ ਹੈ ਬੇਟੀ ਨੇ, ਮਾਰਕੀਟਿੰਗ ਸਟ੍ਰੈਟਜੀ ਕੈਨੇਡਾ ਤੋਂ। ਰਿਕੁਆਇਰਮੈਂਟ ਸੁਣੋ। Need well qualified and handsome boy, non drugs, non drinker, from Gursikh from Canada. If good matching from UK also be considerable. ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਜਿਹੜਾ ਕਿਸੇ ਵੀ ਨਸ਼ੇ ਦੀ ਵਰਤੋਂ ਨਾ ਕਰਦਾ ਹੋਵੇ, ਗੁਰਸਿੱਖ ਪਰਿਵਾਰ ਹੋਵੇ, ਕੈਨੇਡਾ ਤੋਂ ਹੋਵੇ। ਜੇਕਰ ਕਹਿੰਦੇ ਯੂਕੇ ਤੋਂ ਹੋਵੇ ਤਾਂ ਵੀ ਅਸੀਂ ਰਿਸ਼ਤਾ ਜ਼ਰੂਰ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਯੂਐਸਏ ਤੋਂ ਜੱਟ ਸਿੱਖ ਲੜਕਾ, ਧਾਲੀਵਾਲ ਗੋਤ, ਅੰਮ੍ਰਿਤਸਰ ਸਾਹਿਬ, USA, 1992 date of birth ਆ, 5 ਫੁੱਟ 11 ਇੰਚ ਕੱਦ ਆ, ਬੀਐਸਸੀ ਨਰਸਿੰਗ ਬੇਟੇ ਦੀ ਕੁਆਲੀਫਿਕੇਸ਼ਨ ਆ, ਬਤੌਰ ਰਜਿਸਟਰਡ ਨਰਸ ਇਹ ਜੌਬ ਕਰਦਾ। 1.5 ਲੱਖ ਡਾਲਰ ਪ੍ਰਤੀ ਸਾਲ ਇਹਨਾਂ ਦੀ ਇਨਕਮ ਆ, ਸੈਲਰੀ ਆ। ਪਿਤਾ ਜੀ ਦਾ ਟਰੱਕ ਦਾ ਬਿਜ਼ਨਸ ਆ, ਭੈਣ ਮੈਰਿਡ ਆ, ਸਾਰਾ ਪਰਿਵਾਰ ਵੈਲ ਸੈਟਲਡ USA ਆ। ਇਹ ਕਹਿੰਦੇ ਮੈਰਿਜ ਬਿਊਰੋ ਵਾਲੇ ਨੋਟ ਸੰਪਰਕ ਕਰਨ ਤੇ ਜੋ ਇਸ ਬਾਇਓਡਾਟੇ ਨਾਲ ਕੋਈ ਇੰਟਰਸਟ ਰੱਖਦਾ, ਉਹ ਇਹਨਾਂ ਨੂੰ ਆਪਣਾ ਬਾਇਓਡਾਟਾ ਭੇਜਣ, ਉਹ ਇਹ ਤੇ ਵਿਚਾਰ ਕਰਨਗੇ। ਜੇ ਠੀਕ ਰਹੂ ਤੇ ਗੱਲ ਕਰਨਗੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹ ਤੇ ਆਪਣਾ ਡਾਟਾ ਭੇਜ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਬਰਾੜ ਗੋਤ, ਫਰੀਦਕੋਟ area, 1995 date of birth, 6 ਫੁੱਟ ਕੱਦ, 10+2 ਕੁਆਲੀਫਿਕੇਸ਼ਨ ਆ। ਇਹ ਬੇਟਾ ਗਵਰਨਮੈਂਟ ਜੌਬ ਕਰਦਾ ਆਰਮੀ ਦੇ ਵਿੱਚ। ਪੜ੍ਹੀ ਲਿਖੀ ਲੜਕੀ ਸੋਹਣੀ ਹੋਵੇ, ਕੱਦ 5 ਫੁੱਟ 5 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ।
ਕੈਨੇਡਾ ਤੋਂ। ਕੁਲਵਿੰਦਰ ਕੁਮਾਰ ਬਧਾਨ, ਹੁਸ਼ਿਆਰਪੁਰ ਏਰੀਆ, ਵਰਕ ਪਰਮਿਟ ਤੇ Canada, 2001 date of birth, 5 foot 7 inch ਕੱਦ, ਗ੍ਰੈਜੂਏਟ ਨੇ ਇਹ ਜਨਰਲ ਆਰਟਸ ਐਂਡ ਸਾਇੰਸ ਦੇ ਵਿੱਚ। Job assistant manager at ESSO gas station, salary 40K। Need educated and beautiful girl, caste no bar। ਇਹ ਸਕਰੀਨ ਤੇ ਨੰਬਰ ਚੱਲਦਾ ਜੀ, ਜੋ ਇਸ ਰਿਸ਼ਤੇ ਦੇ ਇੰਟਰਸਟਡ ਨੇ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ। ਮਨਪ੍ਰੀਤ ਸਿੰਘ ਜੱਟ ਸਿੱਖ ਲੜਕਾ, ਹੰਜ਼ਰਾ ਗੋਤ, ਪਾਣੀਪਤ, ਹਰਿਆਣਾ, 29 ਸਾਲ ਉਮਰ, 5 ਫੁੱਟ 8 ਇੰਚ ਕੱਦ, ਗ੍ਰੈਜੂਏਟ ਨੇ ਇਕਨੋਮਿਕਸ ਦੇ ਨਾਲ। ਸੇਲ ਮੈਨੇਜਰ ਦੀ ਇਹ ਜੌਬ ਕਰਦੇ ਨੇ ਵਿਰਗੋ ਕੰਪਨੀ ਦੇ ਵਿੱਚ। 4.5 ਲੱਖ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ। 50,000 ਰੁਪਈਆ ਇਹਨਾਂ ਦੀ ਰੈਂਟਲ ਇਨਕਮ ਆ। 2 ਏਕੜ ਇਹਨਾਂ ਕੋਲ ਪ੍ਰਾਪਰਟੀ ਆ। Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਇਹ ਹੈਗਾ ਜੀ ਨਿਊਜ਼ੀਲੈਂਡ ਤੋਂ। ਜੱਟ ਸਿੱਖ ਲੜਕਾ, ਸਿੱਧੂ ਗੋਤ, ਅੰਮ੍ਰਿਤਸਰ ਸਾਹਿਬ, ਵਰਕ ਪਰਮਿਟ ਤੇ ਨਿਊਜ਼ੀਲੈਂਡ, 5 ਸਾਲ ਤੋਂ ਲੜਕਾ ਹੈ ਗਿਆ ਹੋਇਆ ਉੱਥੇ। 2000 ਡੇਟ ਆਫ ਬਰਥ ਆ, 6 ਫੁੱਟ 2 ਇੰਚ ਕੱਦ ਆ, 10+2 ਮੈਡੀਕਲ ਦੇ ਨਾਲ ਨੇ। 2 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਭੈਣ ਮੈਰਿਡ ਆ। ਲੜਕੀ ਨਿਊਜ਼ੀਲੈਂਡ, ਆਸਟ੍ਰੇਲੀਆ ਪੀਆਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਪਰਜਾਪਤ ਸਿੱਖ ਲੜਕਾ, ਅੰਮ੍ਰਿਤਸਰ ਸਾਹਿਬ ਦੇ ਨੇੜੇ, 1991 ਡੇਟ ਆਫ ਬਰਥ, 5 ਫੁੱਟ 6 ਇੰਚ ਕੱਦ, ਇਹ ਤਲਾਕਸ਼ੁਦਾ, ਪਰੰਤੂ ਕਹਿੰਦੇ ਬੱਚਾ ਕੋਈ ਨਹੀਂ ਇਹਨਾਂ ਕੋਲੇ। ਕੁਆਲੀਫਿਕੇਸ਼ਨ ਆਈਟੀਆਈ ਆ, ਜੌਬ ਮਰੂਤੀ ਸੁਜ਼ੂਕੀ ਦੇ ਵਿੱਚ ਜੌਬ ਕਰਦੇ ਨੇ। 40,000 ਰੁਪਈਆ ਪਰ ਮੰਥ ਇਹਨਾਂ ਦੀ ਇਨਕਮ ਆ। 3 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ। Need girl with suitable matching। ਜੋ ਰਿਸ਼ਤਾ ਇਹਨਾਂ ਨਾਲ ਮੇਲ ਖਾਂਦਾ, ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਨੋਟ ਕਰੋ ਯੂਐਸਏ ਤੋਂ। ਮਰਵਾਹ ਖੱਤਰੀ ਲੜਕਾ, ਯੂਐਸਏ ਸਿਟੀਜ਼ਨ, ਸਾਰਾ ਪਰਿਵਾਰ ਹੀ ਯੂਐਸਏ ਦਾ ਸਿਟੀਜ਼ਨ ਆ। 1996 ਬੇਟੇ ਦੀ ਡੇਟ ਆਫ ਬਰਥ ਆ, 6 ਫੁੱਟ 1 ਇੰਚ ਕੱਦ ਆ, ਗ੍ਰੈਜੂਏਟ ਕੀਤੀ ਹੋਈ ਇਹਨਾਂ ਨੇ ਯੂਐਸਏ ਤੋਂ। ਦੋ ਭੈਣਾਂ ਨੇ, ਉਹ ਮੈਰਿਡ ਨੇ। ਯੂਐਸਏ ਵਿੱਚ ਆਪਣਾ ਘਰ ਆ, ਆਪਣਾ ਬਿਜ਼ਨਸ ਆ ਤੇ ਜਰਮਨ ਦੇ ਵਿੱਚ ਇਟਾਲੀਅਨ ਰੈਸਟੋਰੈਂਟ ਇਨ ਫਰੈਂਕਫੋਰਟ ਦੇ ਵਿੱਚ ਇਹ ਆਪਣਾ ਬਿਜ਼ਨਸ ਕਰਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਕੈਨੇਡਾ ਤੋਂ। ਗੁਰਪ੍ਰੀਤ ਸਿੰਘ ਖੱਤਰੀ ਸਿੱਖ ਲੜਕਾ, ਮੋਹਾਲੀ area, Canada PR, 1998 date of birth, 6 ਫੁੱਟ ਕੱਦ, ਮੈਕਟ੍ਰੋਨਿਕ ਇੰਜੀਨੀਅਰਿੰਗ ਡਿਗਰੀ ਇਹਨਾਂ ਕੋਲੇ ਕੈਨੇਡਾ ਤੋਂ। ਜੌਬ ਕਰਦੇ ਨੇ ਇਹ ਮੈਨੂਫੈਕਚਰਿੰਗ ਇੰਜੀਨੀਅਰ ਨੇ ਇਹ। Need girl BSc nursing, BTech, same qualified and general caste. ਲੜਕੀ ਬੀਟੈਕ ਨਰਸਿੰਗ ਹੋਵੇ ਜਾਂ ਬੀਟੈਕ ਐਮਟੈਕ ਵਗੈਰਾ ਕੀਤੀ ਹੋਵੇ, ਲੜਕੇ ਲਈ ਬਰਾਬਰ ਦੀ ਯੋਗਤਾ ਹੋਵੇ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਮੋਗਾ area, 1996 date of birth, 5 foot 6 inch ਕੱਦ, Diploma in medical laboratory technology ਇਹਨਾਂ ਦੀ ਕੁਆਲੀਫਿਕੇਸ਼ਨ ਆ। ਆਪਣੀ ਲੈਬੋਰਟਰੀ ਇਹਨਾਂ ਕੋਲੇ, 6 ਕਿੱਲੇ ਜ਼ਮੀਨ ਆ, ਦੋ ਪਲਾਟ ਨੇ, ਸ਼ਹਿਰੀ ਤੇ ਸ਼ਹਿਰੀ ਪ੍ਰਾਪਰਟੀ ਵੀ ਆ। ਪਿਤਾ ਜੀ ਖੇਤੀਬਾੜੀ ਕਰਦੇ ਨੇ। ਲੜਕੀ ਸੋਹਣੀ ਸੁਨੱਖੀ ਹੋਵੇ, ਘੱਟੋ ਘੱਟ ਗ੍ਰੈਜੂਏਟ ਹੋਵੇ। ਬੀਐਸਸੀ ਨਰਸਿੰਗ ਨੂੰ ਪਹਿਲ ਦਿੱਤੀ ਜਾਵੇਗੀ। ਮਾਲਵਾ ਤੇ ਮਾਝੇ ਵਾਲੇ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ ਜੀ, ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨਾ। ਅਗਲਾ ਰਿਸ਼ਤਾ ਕਰੋ ਜੀ ਨੋਟ। ਜੱਟ ਸਿੱਖ ਲੜਕਾ, ਸਿੱਧੂ ਗੋਤ, ਫਰੀਦਕੋਟ area, 1997 date of birth, 5 foot 8 inch ਕੱਦ, 10+2 ਕੀਤੀ ਹੋਈ ਹੈ ਜੀ। ਆਰਮੀ ਦੇ ਵਿੱਚ ਇਹ 7 ਸਾਲਾਂ ਤੋਂ ਸਰਵਿਸ ਕਰ ਰਹੇ ਨੇ। 50,000 ਰੁਪਈਆ ਆਮਦਨ ਆ। ਭਰਾ ਵੀ ਇਹਨਾਂ ਦਾ ਆਰਮੀ ਦੇ ਵਿੱਚ ਸਰਵਿਸ ਕਰਦਾ। ਦੋ ਭੈਣਾਂ ਨੇ, ਇੱਕ ਮੈਰਿਡ ਆ ਕੈਨੇਡਾ। ਅਗਲਾ ਰਿਸ਼ਤਾ ਨੋਟ ਕਰੋ ਜੀ। ਗੌਤਮ ਕੇਸਰ ਖੱਤਰੀ ਲੜਕਾ, ਜਲੰਧਰ area, 1999 date of birth, 5 foot 9 inch ਕੱਦ। ਇਹ ਤਲਾਕਸ਼ੁਦਾ ਲੜਕਾ, 2 ਸਾਲਾਂ ਦੀ ਇਹਨਾਂ ਕੋਲ ਛੋਟੀ ਇੱਕ ਬੱਚੀ ਆ। ਕੁਆਲੀਫਿਕੇਸ਼ਨ ਇਹਨਾਂ ਦੀ ਕੰਪਿਊਟਰ ਸਟੱਡੀ ਕੀਤੀ ਹੋਈ ਹੈ, ਬਿਜ਼ਨਸ ਆਪਣਾ ਕਰ ਰਹੇ ਨੇ। ਭਰਾ ਮੈਰਿਡ ਆ Australia. Need girl without child. ਲੜਕੀ ਤਲਾਕਸ਼ੁਦਾ ਹੋਵੇ, ਵਿਧਵਾ ਹੋਵੇ, ਪਰੰਤੂ ਉਹਨਾਂ ਕੋਲ ਬੱਚਾ ਨਾ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਯੂਐਸਏ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਗੁਰਦਾਸਪੁਰ area, USA, 1996 date of birth, 5 foot 5 inch ਕੱਦ। ਬੀਟੈਕ ਕੀਤੀ ਨੇ ਇੰਡੀਆ ਤੋਂ, ਐਮਐਸ ਯੂਐਸਏ ਤੋਂ। ਯੂਐਸਏ ਵਿੱਚ ਗਵਰਨਮੈਂਟ ਜੌਬ ਕਰਦੀ ਆ ਬੇਟੀ ਇਹ। ਰਿਕੁਆਇਰਮੈਂਟ ਸੁਣੋ। Need boy USA citizen, well settled and well qualified, doing job any field. ਲੜਕਾ ਯੂਐਸਏ ਦਾ ਸਿਟੀਜ਼ਨ ਹੋਵੇ ਜਾਂ ਫਿਰ ਗ੍ਰੀਨ ਕਾਰਡ ਹੋਵੇ, ਵਧੀਆ ਵੈਲ ਸੈਟਲਡ ਹੋਵੇ, ਵੈਲ ਕੁਆਲੀਫਾਈਡ ਹੋਵੇ, ਕਿਸੇ ਵੀ ਖੇਤਰ ਦੇ ਵਿੱਚ ਜੌਬ ਕਰਦਾ ਹੋਵੇ। ਸਕਰੀਨ ਤੇ WhatsApp number ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਜੀ ਨੋਟ ਮਨੀਲਾ ਤੋਂ।
ਤਰਨਜੀਤ ਸਿੰਘ ਹੁੰਦਲ, ਜੱਟ ਸਿੱਖ ਲੜਕਾ, ਨਕੋਦਰ, ਜਲੰਧਰ area, PR Manila, 1991 date of birth ਆ, 5 ਫੁੱਟ 11 ਇੰਚ ਕੱਦ ਆ, ਸ਼ਾਰਟ ਟਾਈਮ ਡਿਵੋਰਸ ਆ ਬੇਟਾ ਇਹ। ਭੈਣ ਮੈਰਿਡ ਆ, ਉਹ ਵੀ ਮਨੀਲਾ। ਪ੍ਰਾਪਰਟੀ 3 ਏਕੜ ਆ। Need girl with suitable match, after marriage want to move Manila. ਜੋ ਰਿਸ਼ਤਾ ਇਹਨਾਂ ਦਾ ਮੇਲ ਖਾਂਦਾ, ਉਹ ਇਹਨਾਂ ਨਾਲ ਗੱਲਬਾਤ ਕਰ ਸਕਦੇ ਨੇ ਜੀ। ਵਿਆਹ ਤੋਂ ਬਾਅਦ ਲੜਕੀ ਮਨੀਲਾ ਜਾਣ ਦੀ ਚਾਹਵਾਨ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਕੈਨੇਡਾ ਤੋਂ। ਸੈਣੀ ਸਿੱਖ ਲੜਕਾ, ਅੰਮ੍ਰਿਤਧਾਰੀ, Canada citizen, 1993 date of birth, 5 foot 11 inch ਕੱਦ। ਕੁਆਲੀਫਿਕੇਸ਼ਨ ਇਹਨਾਂ ਦੀ ਹੈਗੀ ਆ CPA, chartered professional accounting, working as senior accountant, Surrey, Vancouver, Canada. ਦੋ ਭੈਣਾਂ ਮੈਰਿਡ, ਉਹ ਵੀ ਸਰੀ ਹੀ ਰਹਿੰਦੀਆਂ ਹਨ। ਰਿਕੁਆਇਰਮੈਂਟ ਸੁਣੋ, ਨੀਡ ਵੈਲ ਕੁਆਲੀਫਾਈਡ ਗੁਰਸਿੱਖ ਗਰਲ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਦੋ ਨੰਬਰ ਚੱਲਦੇ ਨੇ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਵੈਸ਼ਨੂ ਲੜਕਾ, ਸਾਬਤ ਸੂਰਤ, ਫਰੀਦਕੋਟ area, 1995 date of birth, 5 foot 8 inch ਕੱਦ, ਗ੍ਰੈਜੂਏਟ ਨੇ, ਫਾਈਨਾਂਸਰ ਨੇ, 50,000 ਰੁਪਈਆ ਪ੍ਰਤੀ ਮੰਥ ਇਹਨਾਂ ਦੀ ਆਮਦਨ ਆ। ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਹੈ, ਕਿਸੇ ਵੀ ਜਨਰਲ ਕਾਸਟ ਤੋਂ ਹੋ ਸਕਦੀ ਹੈ, ਪਰੰਤੂ ਸਿੱਖ ਧਰਮ ਨਾਲ ਸੰਬੰਧਿਤ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, 1995 ਡੇਟ ਆਫ ਬਰਥ, 5 foot 4 inch ਕੱਦ। ਕੁਆਲੀਫਿਕੇਸ਼ਨ ਸੁਣੋ ਬੇਟੀ ਦੀ, ਬੀਟੈਕ ਅਤੇ ਐਮਟੈਕ ਕੰਪਿਊਟਰ ਸਾਇੰਸ ਇੰਜੀਨੀਅਰਿੰਗ ਦੇ ਵਿੱਚ ਕੀਤੀ ਹੋਈ ਹੈ। ਬਤੌਰ ਅਸਿਸਟੈਂਟ ਪ੍ਰੋਫੈਸਰ ਇਹ ਜੌਬ ਕਰਦੇ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। Need boy same qualification with multinational job or better government job, marriage bureau not contact, only from Jatt Sikh family. ਲੜਕਾ ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਨਾਲ ਸੰਬੰਧ ਰੱਖਦਾ ਹੋਵੇ, ਲੜਕੀ ਦੇ ਬਰਾਬਰ ਦੀ ਯੋਗਤਾ ਹੋਵੇ, ਕਿਸੇ ਵਧੀਆ ਮਲਟੀਨੈਸ਼ਨਲ ਕੰਪਨੀ ਵਿੱਚ ਜੌਬ ਕਰਦਾ ਹੋਵੇ ਜਾਂ ਫਿਰ ਕੋਈ ਵਧੀਆ ਸਰਕਾਰੀ ਜੌਬ ਕਰਦਾ ਹੋਵੇ। ਮੈਰਿਜ ਬਿਊਰੋ ਵਾਲੇ ਸੰਪਰਕ ਨਾ ਕਰਨ, ਸਿਰਫ ਤੇ ਸਿਰਫ ਜੱਟ ਸਿੱਖ ਪਰਿਵਾਰ ਹੀ ਸੰਪਰਕ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕੀ, ਚਹਿਲ ਗੋਤ, ਬਰਨਾਲਾ ਏਰੀਆ, 46 ਸਾਲ ਉਮਰ, ਤਲਾਕਸ਼ੁਦਾ, ਬਿਨਾਂ ਬੱਚੇ ਤੋਂ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ NRI ਹੋਵੇ ਜਾਂ ਇੰਡੀਆ ਤੋਂ ਹੋਵੇ ਤੇ 5-7 ਕਿੱਲੇ ਉਹਨਾਂ ਕੋਲ ਪ੍ਰਾਪਰਟੀ ਆਉਂਦੀ ਹੋਵੇ, ਬੱਚਾ ਕੋਈ ਨਾ ਹੋਵੇ।
ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਤੁਸੀਂ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਕੁਲਵਿੰਦਰ ਸਿੰਘ, ਜੱਟ ਸਿੱਖ ਲੜਕਾ, ਬਠਿੰਡਾ area, 1998 date of birth, ITI ਇਹਨਾਂ ਦੀ ਕੁਆਲੀਫਿਕੇਸ਼ਨ ਹੈ, ਪ੍ਰਾਪਰਟੀ 2 ਕਿੱਲੇ ਆ, ਪ੍ਰਾਈਵੇਟ ਜੌਬ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਹੈ, ਜੱਟ ਸਿੱਖ ਪਰਿਵਾਰ ਤੋਂ ਹੋਵੇ, ਤਲਾਕਸ਼ੁਦਾ ਵੀ ਸੰਪਰਕ ਕਰ ਸਕਦੇ ਨੇ। ਮੁੰਡਾ ਆਪ ਇਹ ਕੁਆਰਾ, ਪਰੰਤੂ ਜੇ ਕੋਈ ਤਲਾਕਸ਼ੁਦਾ ਇਹਨਾਂ ਨਾਲ ਰਿਸ਼ਤਾ ਮੈਚ ਖਾਂਦਾ, ਉਹ ਵੀ ਸੰਪਰਕ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਅਮਰਦੀਪ ਸਿੰਘ ਰਾਮਗੜ੍ਹੀਆ ਸਿੱਖ ਲੜਕਾ, ਸਾਹਨੇਵਾਲ, ਲੁਧਿਆਣਾ area, 1999 date of birth, 5 foot 9 inch ਕੱਦ, ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਹੈ, ਰਿਪਿਊਟਡ ਕੰਪਨੀ ਦੇ ਵਿੱਚ ਐਜ਼ ਅਸਿਸਟੈਂਟ ਮੈਨੇਜਰ ਜੌਬ ਕਰਦੇ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਤੋਂ। ਕਮਲਜੀਤ ਕੌਰ ਧੀਮਾਨ ਗੋਤ, ਧੀਮਾਨ ਚਾਨੇ ਗੋਤ ਸਿੱਖ ਲੜਕੀ, ਵਰਕ ਪਰਮਿਟ ਤੇ ਕੈਨੇਡਾ, ਕੁਰੂਕਸ਼ੇਤਰਾ ਹਰਿਆਣੇ ਤੋਂ। ਸਟੱਡੀ ਇਹਨਾਂ ਦੀ ਹੈਗੀ ਹੈ BSc India ਤੋਂ, MBA ਵੀ ਇੰਡੀਆ ਤੋਂ ਕੀਤੀ ਹੈ, ਪ੍ਰੋਜੈਕਟ ਮੈਨੇਜਮੈਂਟ ਕੈਨੇਡਾ ਤੋਂ। ਜੌਬ ਬੇਟੀ ਕਰਦੀ ਹੈ ਇਮੀਗ੍ਰੇਸ਼ਨ ਕੰਸਲਟੈਂਟ ਆ ਮਿਸੀਸਾਗਾ ਦੇ ਵਿੱਚ, ਕੈਨੇਡਾ ਦੇ ਵਿੱਚ। ਪਿਤਾ ਜੀ ਇਹਨਾਂ ਦੇ ਸਰਕਾਰੀ ਜੌਬ ਤੋਂ ਰਿਟਾਇਰ ਨੇ, ਪਰੰਤੂ ਐਕਸਪਾਇਰ ਹੋ ਚੁੱਕੇ ਨੇ। ਮਾਤਾ ਗੌਰਮੈਂਟ ਜੌਬ ਕਰ ਰਹੇ ਨੇ ਹਰਿਆਣੇ ਦੇ ਵਿੱਚ। ਭਰਾ ਮੈਰਿਡ ਆ, ਭੈਣ Canada. Need boy well settled Canada with decent job in company or business. ਸੋਹਣਾ ਸੁਨੱਖਾ ਲੜਕਾ ਕੈਨੇਡਾ ਦੇ ਵਿੱਚ ਵਧੀਆ ਵੈਲ ਸੈਟਲਡ ਹੋਵੇ, ਵਧੀਆ ਜੌਬ ਕਰਦਾ ਹੈ ਜਾਂ ਕੋਈ ਉਹਨਾਂ ਦਾ ਆਪਣਾ ਬਿਜ਼ਨਸ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਅਰੋੜਾ ਬਜਾਜ ਲੜਕਾ, ਰਾਧਾ ਸੁਆਮੀ ਪਰਿਵਾਰ, ਜੀਰਾ ਫਿਰੋਜ਼ਪੁਰ area, 1994 date of birth, 6 foot 1 inch ਕੱਦ, qualification BTech electrical engineering. Job ਕਰਦੇ ਨੇ ਇਹ ਬੈਂਕ ਦੇ ਵਿੱਚ, 10 ਲੱਖ ਪ੍ਰਤੀ ਸਾਲ ਇਹਨਾਂ ਦੀ ਪੈਕੇਜ ਆ ਅਤੇ ਨਾਲ ਦੀ ਨਾਲ ਇਹ ਇੰਸ਼ੋਰੈਂਸ ਐਡਵਾਈਜ਼ਰ ਵੀ ਨੇ। ਭੈਣਾਂ ਦੋ ਮੈਰਿਡ ਨੇ। ਸ਼ਹਿਰੀ ਪ੍ਰਾਪਰਟੀ ਦੋ ਘਰ ਨੇ, ਇੱਕ ਤੇ ਦਿਹਾਤੀ ਪ੍ਰਾਪਰਟੀ ਇਹਨਾਂ ਕੋਲ ਵੀ ਵਾਹੀ ਯੋਗ ਜ਼ਮੀਨ ਵੀ ਹੈਗੀ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਨਸ਼ਾ ਰਹਿਤ, ਖੰਨਾ area, 1991 date of birth ਆ, 5 ਫੁੱਟ 10 ਇੰਚ ਕੱਦ ਆ, 10+2 ਕੁਆਲੀਫਿਕੇਸ਼ਨ ਆ, 18 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ, ਤਿੰਨ ਭਰਾ ਨੇ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਗਗਨਦੀਪ ਸਿੰਘ ਜੱਟ ਸਿੱਖ ਸੁੱਧ ਵੈਸ਼ਨੂੰ ਪੱਗ ਬੰਨ੍ਹਦਾ ਲੜਕਾ, ਬਸਰਾ ਗੋਤ ਆ, ਜਲੰਧਰ ਏਰੀਆ, PR Canada, Brampton ਵਿਖੇ ਰਹਿ ਰਿਹਾ ਬੇਟਾ ਇਹ।
1994 ਇਹਨਾਂ ਦੀ ਡੇਟ ਆਫ ਬਰਥ ਆ। ਅਕਾਊਂਟਿੰਗ ਬਿਜ਼ਨਸ ਡਿਪਲੋਮਾ ਇਹਨਾਂ ਦੀ ਕੁਆਲੀਫਿਕੇਸ਼ਨ ਆ। ਟਰੱਕਿੰਗ ਦੀ ਜੌਬ ਕਰਦਾ ਬੇਟਾ ਇਹ। ਦੋ ਭੈਣਾਂ ਨੇ, ਮੈਰਿਡ ਨੇ। 3 ਕਿੱਲੇ ਇਹਨਾਂ ਕੋਲੇ ਪ੍ਰਾਪਰਟੀ ਆ। ਜਲੰਧਰ ਸ਼ਹਿਰ ਦੇ ਵਿੱਚ ਵਧੀਆ ਕੋਠੀ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ। ਕੈਨੇਡਾ ਰਹਿੰਦੀ ਕੱਚੀ ਜਾਂ ਪੱਕੀ ਲੜਕੀ ਦੀ ਜ਼ਰੂਰਤ ਹੈ। ਕੱਦ 5 ਫੁੱਟ 4 ਇੰਚ ਦੇ ਕਰੀਬ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੁਮਾਰ, ਹਿੰਦੂ ਲੜਕਾ, Canada citizen, 1995 date of birth, 6 ਫੁੱਟ ਕੱਦ, ਐਸੋਸੀਏਟ ਡਿਗਰੀ ਜਨਰਲ ਬਿਜ਼ਨਸ ਕੈਨੇਡਾ ਤੋਂ, ਜੌਬ ਕਰਦੇ ਨੇ ਸੀਨੀਅਰ ਮੈਨੇਜਰ ਦੇ ਤੌਰ ਤੇ। ਪਿਤਾ ਜੀ ਰੀਅਲ ਐਸਟੇਟ ਬਿਜ਼ਨਸ ਕਰਦੇ ਨੇ। Requirement need girl from Canada। Screen ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਨਾਮ ਕੌਰ ਸੈਣੀ, ਸਿੱਖ ਲੜਕੀ, Canada citizen, Jalandhar area, 1999 date of birth, 5 foot 4 inch ਕੱਦ, ਬੀਐਸਸੀ ਨਰਸਿੰਗ ਇੰਡੀਆ ਤੋਂ, ਰੀਅਲ ਐਸਟੇਟ ਲਾਇਸੈਂਸ ਹੋਲਡਰ ਅਤੇ ਆਈਲੈਟਸ ਸੈਂਟਰ ਚਲਾ ਰਹੀ ਹੈ ਬੇਟੀ Canada. Need well qualified and handsome boy, well settled, prefer from Canada, Doaba area। ਸੋਹਣਾ ਸੁਨੱਖਾ ਪੜ੍ਹਿਆ ਲਿਖਿਆ ਲੜਕਾ ਕੈਨੇਡਾ ਦੇ ਵਿੱਚ ਵੈਲ ਸੈਟਲਡ ਹੋਵੇ ਅਤੇ ਦੁਆਬੇ ਏਰੀਆ ਨਾਲ ਸੰਬੰਧ ਰੱਖਦਾ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਜੀ ਨੋਟ। ਇਹ ਵੀ ਲੜਕੀ ਦਾ ਕੈਨੇਡਾ ਤੋਂ। ਸੰਦੀਪ ਕੌਰ ਢਿੱਲੋਂ, ਜੱਟ ਸਿੱਖ ਲੜਕੀ, ਮੋਗਾ area, work permit Surrey, Canada, 1996 date of birth, 5 foot 7 inch ਕੱਦ, Master of Business Administration qualification, doing job lab technician। Requirement ਸੁਣੋ। Need boy PR Canada, ਲੜਕਾ ਪੀਆਰ ਕੈਨੇਡਾ ਹੋਵੇ, 10 ਏਕੜ ਦੇ ਕਰੀਬ ਉਹਨਾਂ ਕੋਲ ਪ੍ਰਾਪਰਟੀ ਹੋਵੇ, 100 ਕਿਲੋਮੀਟਰ ਘੇਰੇ ਵਾਲੇ ਸੰਪਰਕ ਕਰ ਸਕਦੇ ਨੇ ਮੋਗੇ ਤੋਂ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਨਾਮ ਕੌਰ ਰਾਮਗੜ੍ਹੀਆ ਸਿੱਖ ਲੜਕੀ, ਅੰਮ੍ਰਿਤਸਰ ਸਾਹਿਬ, 2001 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਆ, ਪੀਟੀਈ ਦੇ ਵਿੱਚ 7 ਬੈਂਡ ਨੇ ਬੇਟੀ ਦੇ। ਪਿਤਾ ਦਾ ਆਪਣਾ ਬਿਜ਼ਨਸ ਆ, ਇੱਕ ਭੈਣ ਇੱਕ ਭਰਾ। ਰਿਕੁਆਇਰਮੈਂਟ ਸੁਣੋ। ਲੜਕਾ ਆਸਟ੍ਰੇਲੀਆ ਗਿਆ ਹੋਵੇ ਜਾਂ ਨਾਲ ਜਾਣਾ ਚਾਹੁੰਦਾ ਹੋਵੇ, ਵਿਆਹ ਪੱਕਾ ਕਰਨਾ ਹੈ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਤੁਸੀਂ ਸਿੱਧੀ ਗੱਲਬਾਤ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਰਿਸ਼ਤਾ ਨੋਟ।
ਅਮਨਿੰਦਰਜੀਤ ਕੌਰ ਰਾਮਦਾਸੀਆ ਸਿੱਖ ਲੜਕੀ, ਪਟਿਆਲਾ area, 1996 date of birth ਆ, 5 ਫੁੱਟ 2 ਇੰਚ ਕੱਦ ਆ, BSc medical, MSc zoology ਇਹਨਾਂ ਦੀ ਕੁਆਲੀਫਿਕੇਸ਼ਨ ਆ, ਬੀਐਡ ਕੀਤੀ ਹੋਈ ਆ, ਸੀਟੈਟ, ਪੀਟੈਟ ਦੋਨੇ ਕੁਆਲੀਫਾਈਡ ਨੇ। ਮਦਰ ਇਹਨਾਂ ਦੇ ਸੁਪਰਡੈਂਟ ਲੱਗੇ ਹੋਏ ਨੇ ਬੀਡੀਪੀਓ ਆਫਿਸ ਦੇ ਵਿੱਚ। ਫਾਦਰ ਸਾਹਿਬ ਇਹਨਾਂ ਦੇ ਬੈਂਕ ਦੇ ਵਿੱਚ ਮੈਨੇਜਰ ਨੇ। ਦੋ ਭਰਾ ਨੇ, ਉਹ ਟੋਰਾਂਟੋ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ ਵਧੀਆ ਸਰਕਾਰੀ ਜੌਬ ਆਫੀਸਰ ਲੈਵਲ ਦੀ ਕਰਦਾ ਹੋਵੇ ਜਾਂ ਫਿਰ ਵੈਲ ਸੈਟਲਡ ਲੜਕਾ ਕੈਨੇਡਾ ਤੋਂ ਪੀਆਰ ਹੋਵੇ, ਸ਼ਹਿਰ ਵਿੱਚ ਰਹਿਣ ਵਾਲਾ ਪਰਿਵਾਰ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਤੁਸੀਂ ਇਹਨਾਂ ਨਾਲ ਕਰ ਸਕਦੇ ਹੋ। ਅਗਲਾ ਕਰੋ ਜੀ ਰਿਸ਼ਤਾ ਨੋਟ। ਜੱਟ ਸਿੱਖ ਲੜਕਾ ਨਿਹਾਲ ਸਿੰਘ ਵਾਲਾ, ਵਰਕ ਪਰਮਿਟ ਤੇ Canada, 2001 date of birth, 5 foot 11 inch ਕੱਦ, ਡਿਪਲੋਮਾ ਕੰਪਿਊਟਰ ਪ੍ਰੋਗਰਾਮ ਕੁਆਲੀਫਿਕੇਸ਼ਨ, ਭਰਾ ਕੈਨੇਡਾ ਪੀਆਰ, ਪਿਤਾ ਖੇਤੀਬਾੜੀ ਕਰਦੇ ਨੇ। 10 ਏਕੜ ਇਹਨਾਂ ਕੋਲ ਪ੍ਰਾਪਰਟੀ ਆ। ਵਧੀਆ ਪਰਿਵਾਰ ਦੀ ਲੜਕੀ ਪੀਆਰ ਕੈਨੇਡਾ ਹੋਵੇ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਕਰੋ ਰਿਸ਼ਤਾ ਨੋਟ। ਕਰਨ ਸਿੱਧੂ, ਜੱਟ ਸਿੱਖ ਲੜਕਾ, ਨਵੀਂ ਦਿੱਲੀ, 1992 ਡੇਟ ਆਫ ਬਰਥ ਆ, 5 ਫੁੱਟ 9 ਇੰਚ ਕੱਦ ਆ, BBA LLB ਇਹਨਾਂ ਦੀ ਕੁਆਲੀਫਿਕੇਸ਼ਨ ਆ, working as assistant manager, North Convenience Restaurant Private Limited। ਇਹ ਬੇਟਾ ਅਸਿਸਟੈਂਟ ਮੈਨੇਜਰ ਦੇ ਤੌਰ ਤੇ ਨਾਰਥ ਦੇ ਵਿੱਚ ਕੰਪਨੀ, ਲਿਮਟਿਡ ਕੰਪਨੀ ਦੇ ਵਿੱਚ ਵਧੀਆ ਜੌਬ ਕਰਦਾ। ਇਹਨਾਂ ਦੀ ਸੋਰਸ ਆਫ ਇਨਕਮ ਉਹ ਸੁਣੋ। ਲੜਕੀ ਦੀ 1.5 ਲੱਖ ਪ੍ਰਤੀ ਮਹੀਨਾ ਸੈਲਰੀ ਆ, 2,90,000 ਇਹਨਾਂ ਨੂੰ ਰੈਂਟਲ ਇਨਕਮ ਆਉਂਦੀ ਆ। 16 ਕਮਰਿਆਂ ਦਾ ਇੱਕ ਹੋਟਲ ਆ ਇਹਨਾਂ ਕੋਲੇ, ਪੰਜ ਦੁਕਾਨਾਂ ਨੇ, ਦੋ ਪਲਾਟ ਨੇ, 1.5 ਏਕੜ ਪ੍ਰਾਪਰਟੀ ਇਹਨਾਂ ਦੀ ਨੋਇਡਾ। ਤੇ ਰਿਕੁਆਇਰਮੈਂਟ ਸੁਣੋ ਜੀ ਇਹਨਾਂ ਦੀ। ਲੜਕੀ ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਨਰਮ ਸੁਭਾਅ ਹੋਵੇ, ਮਿਲਣਸਾਰ ਹੋਵੇ, ਅਗਾਂਹ ਵਧੂ ਖਿਆਲਾਂ ਦੀ ਹੋਵੇ, ਪੜ੍ਹੀ ਲਿਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਕਰੋ ਰਿਸ਼ਤਾ ਨੋਟ। ਜੱਟ ਸਿੱਖ ਲੜਕਾ, ਰੋਪੜ area, 1998 date of birth, MA ਕੀਤੀ ਹੋਈ ਆ, ਪ੍ਰਾਈਵੇਟ ਜੌਬ ਕਰਦੇ ਨੇ, 10 ਕਿੱਲੇ ਸ਼ਹਿਰੀ ਪ੍ਰਾਪਰਟੀ ਇਹਨਾਂ ਕੋਲੇ। ਮਾਤਾ ਪਿਤਾ ਦਾ ਇਕੱਲਾ ਬੇਟਾ, ਪੜ੍ਹੀ ਲਿਖੀ ਲੜਕੀ ਦੀ ਜ਼ਰੂਰਤ ਆ, ਜੱਟ ਸਿੱਖ ਪਰਿਵਾਰ ਤੋਂ ਹੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਵਧੇਰੇ ਜਾਣਕਾਰੀ ਲਈ ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਨੋਟ ਕਰੋ USA ਤੋਂ। ਜੱਟ ਸਿੱਖ ਲੜਕਾ, ਕਲੀਨ ਸ਼ੇਵ, USA citizen. ਇਹ ਲੜਕੇ ਦਾ ਜਿਹੜਾ ਪਾਲਣ ਪੋਸ਼ਣ ਆ, ਉਹ USA ਦੇ ਵਿੱਚ ਹੀ ਹੋਇਆ ਜੀ। 33 ਸਾਲ ਉਮਰ ਆ, 5 ਫੁੱਟ 7 ਇੰਚ ਕੱਦ ਆ। BSc honour in health administration, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ। Doing job in hospital, hospital ਦੇ ਵਿੱਚ ਬੇਟਾ ਜੌਬ ਕਰਦਾ, ਵਧੀਆ ਸੈਲਰੀ ਆ। ਭੈਣ ਮੈਰਿਡ ਆ। ਪਰਿਵਾਰ 32 ਸਾਲਾਂ ਤੋਂ USA ਰਹਿ ਰਿਹਾ ਜੀ। ਕਿਉਂਕਿ ਲੜਕੇ ਦੀ ਉਮਰ ਹੈਗੀ ਆ 33 ਸਾਲ, 32 ਸਾਲ ਤੋਂ ਪਰਿਵਾਰ ਰਹਿੰਦਾ ਸਾਰਾ, ਉਹ ਪਾਲਣ ਪੋਸ਼ਣ USA ਦੇ ਵਿੱਚ ਹੀ ਹੋਇਆ ਲੜਕੇ ਦਾ। ਰਿਕੁਆਇਰਮੈਂਟ ਸੁਣੋ, ਲੜਕੀ ਸੋਹਣੀ ਸੁਨੱਖੀ, ਵੈਲ ਕੁਆਲੀਫਾਈਡ ਹੋਵੇ, ਕੁਆਰੀ ਹੋਵੇ, ਸਿਰਫ USA, Canada ਤੋਂ ਹੀ ਹੋਵੇ, ਭਾਰਤੀ ਸੰਸਕਾਰਾਂ ਦੀ ਸਤਿਕਾਰ ਕਰਦੀ ਹੋਵੇ। ਲੜਕੀ ਕਿਸੇ ਵੀ ਸਟੇਟ ਤੇ ਹੋ ਸਕਦੀ ਆ, ਗ੍ਰੀਨ ਕਾਰਡ ਹੋ ਸਕਦੀ ਆ, ਸਿਟੀਜ਼ਨ ਹੋ ਸਕਦੀ ਆ, ਵਰਕ ਪਰਮਿਟ ਤੇ ਹੋ ਸਕਦੀ ਆ, ਸਟੱਡੀ ਬੇਸਿਸ ਤੇ ਵੀ ਹੋ ਸਕਦੀ ਆ। ਇਹ ਕਹਿੰਦੇ ਵੀ ਸਾਰੇ ਤਰ੍ਹਾਂ ਦੇ ਹੀ ਰਿਸ਼ਤੇ ਜ਼ਰੂਰ ਵਿਚਾਰੇ ਜਾਣਗੇ। ਵਧੇਰੇ ਜਾਣਕਾਰੀ ਲਈ ਸਕਰੀਨ ਤੇ ਨੰਬਰ ਚੱਲ ਰਿਹਾ, ਸਿੱਧੀ ਗੱਲਬਾਤ ਕਰੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।